ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਭਾਈ ਸਾਹਿਲ।
ਕੀ ਗੱਲ ਹੋਈ ਭਾਜੀ ਇੱਥੇ?
ਭਾਈ, ਪਹਿਲਾਂ ਵੀ ਦੋ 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 ਤਿੰਨ ਵਾਰੀ ਮੁੰਡੇ ਆਏ ਪਿਸਤੌਲ ਜਿਹੀ ਲੈ ਕੇ।
ਹੂੰ
ਕੋਈ ਆਪਸੀ ਰੌਲਾ ਹੈਗਾ ਸੀ ਭਾਈ ਵਾਲੀ 'ਚ, ਅਤੇ ਅੱਜ ਵੀ ਭਾਈ ਆਣ ਕੇ ਇੱਕਦਮ ਹੱਥੀਂ ਪੈ ਗਏ ਮੇਰੇ।
ਹੂੰ ਹੂੰ ਤੁਹਾਡਾ ਕਿਸ ਚੀਜ਼ ਦਾ ਕੰਮ ਆ ਭਾਜੀ?
ਮੇਰਾ ਭਾਈ ਕੰਟੀਨ ਹੈਗੀ ਗੁਰੂ ਨਾਨਕ ਹਸਪੀਟਲ 'ਚ।
ਅੱਛਾ ਜੀ।
ਅਤੇ ਭਾਈ ਇੱਕ ਬੰਦਾ ਪਛਾਣਿਆ ਗਿਆ ਉਹਦੇ ਵਿੱਚੋਂ, ਉਹ ਐਕਸ ਡਿਪਾਰਟਮੈਂਟ ਦਾ ਹੈਗਾ।
ਹੂੰ
ਝਗੜੇ ਦਾ ਕਾਰਨ ਕੀ ਸੀ?
ਕਾਰਨ ਕੀ ਭਾਜੀ?
ਕਾਰਨ ਭਾਈ ਪਹਿਲਾਂ ਹੀ ਚੱਲਣ ਦਾ ਸੀ ਭਾਈ ਵਾਲੀ ਨੂੰ ਲੈ ਕੇ ਥੋੜ੍ਹਾ ਜਿਹਾ, ਅਤੇ ਅੱਜ ਇੱਕੋ ਦਮ ਹੀ ਆਣ ਕੇ ਹੱਥੀਂ ਪੈ ਗਏ ਮੇਰੇ।
ਹੂੰ
ਕਿੰਨੇ ਬੰਦੇ ਹੈਗੇ ਜੀ?
ਭਾਈ ਦਸ ਬਾਰਾਂ ਹੈਗੇ ਸੀ।
ਹੂੰ
ਤੇ ਕੀ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਾਂਜੀ ਭਾਈ, ਦਾਤਰ ਹੈਗੇ ਸੀ ਨਾਲ ਹੋਰ ਵੀ।
ਹੂੰ ਤੇ ਤੁਸੀਂ ਭਾਜੀ ਇਕੱਲੇ ਸੀ?
ਹਾਂਜੀ ਭਾਈ।
ਉੱਥੇ ਕੋਈ ਸੀਸੀਟੀਵੀ ਵਗੈਰਾ ਲੱਗੀ ਜਾਂ ਕੈਮਰੇ ਵੀਡੀਓ ਆਈ?
ਤੇ ਕਿਸ
ਹਾਂਜੀ ਭਾਈ, ਐਮ ਐਸ ਉਹ ਆਫਿਸ ਦੇ ਬਾਹਰ ਲੱਗਿਆ ਹੈਗਾ।
ਹੂੰ ਭਾਈ
ਤੇ ਪੁਲਿਸ ਨੂੰ ਕੋਈ ਕੰਪਲੇਂਟ ਕੀਤੀ?
ਹਾਂਜੀ ਭਾਈ, ਉਹਨਾਂ ਨਾਮ ਨੂਮ ਦੱਸਤੇ ਸਾਰਾ।
ਹੂੰ ਭਾਈ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਬਚਾਈ ਜੀ ਭਾਜੀ?
ਮੈਂ ਭਾਈ ਨਾਲ ਉੱਥੇ ਸਟੈਂਡ ਦੇ ਬੰਦੇ ਸੀ, ਉਹਨਾਂ ਨੇ ਬਚਾਇਆ ਭਾਈ।
ਹੂੰ ਵੀਰ ਜੀ, ਕੀ ਨਾਂ ਜੀ?
ਭਾਈ ਮੇਰਾ ਨਾਮ ਰਾਹੁਲ ਜੋਸ਼ੀ ਹੈਗਾ।
ਹਾਂਜੀ, ਇਹ ਜਿਹੜੇ ਭਾਜੀ।
ਮੇਰਾ ਛੋਟਾ ਬ੍ਰਦਰ ਹੈਗਾ, ਇਹਦੀ ਕੰਟੀਨ ਹੈਗੀ ਆ ਗੁਰੂ ਨਾਨਕ ਹੋਸਪਿਟਲ 'ਚ ਐਮ ਐਸ ਆਫਿਸ ਦੇ ਨਾਲ।
ਹੂੰ
ਉੱਥੇ ਅੱਜ ਮ- ਅੱਜ ਵੀ ਮੁੰਡੇ ਆਣ ਕੇ ਪਏ, ਪਹਿਲਾਂ ਵੀ ਦੋ ਚਾਰ ਵਾਰੀ ਹੋਇਆ ਅਤੇ ਉਦੋਂ ਤਾਂ ਹੈ ਨਹੀਂ ਸੀਗਾ ਕੰਟੀਨ 'ਤੇ, ਪਰ ਅੱਜ ਗਿਆ ਹੋਇਆ ਸੀਗਾ ਉੱਧਰ।
ਹੂੰ
ਉਹਨਾਂ ਨੇ ਟਾਈਮ ਦੇਖਿਆ ਸਪੈਸ਼ਲ ਇਹਨੂੰ ਅਤੇ ਉਦੋਂ ਇਹਨੂੰ ਇਕੱਲੇ ਨੂੰ ਘੇਰਿਆ। ਉਹ ਹੈਗੇ ਸੀ ਪੰਦਰਾਂ ਵੀਹ ਜਾਣੇ ਹੈਗੇ ਸੀ, ਬਾਕੀ ਐਮ ਐਸ ਆਫਿਸ 'ਤੇ ਰਿਕਾਰਡਿੰਗ 'ਚ ਆ ਗਿਆ ਅਤੇ ਬੰਦਾ ਹੈਗਾ ਐਕਸਰੇ ਆਫਿਸ ਦਾ ਕੋਈ, ਉਹ ਆਪਾਂ ਨਾਮ ਉਹਦਾ ਲਿਖਾ ਤਾ ਹੋਇਆ ਥਾਣੇ।
ਹੂੰ
ਬਾਕੀ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਥਾਣੇ ਵਾਲਿਆਂ ਨਾਲ ਸਵੇਰੇ।
ਮੁਲਾਜ਼ਮ ਹੀ ਹੈਗਾ ਗੁਰੂ ਨਾਨਕ ਹਸਪਤਾਲ ਦਾ?
ਹਾਂਜੀ ਹਾਂਜੀ ਸਰਕਾਰੀ।
ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਜੀ ਇਸ ਤਰ੍ਹਾਂ ਭਾਜੀ?
ਸਰ ਕਾਰਵਾਈ ਅਸੀਂ ਪੂਰੀ ਚਾਹੁੰਦੇ ਹਾਂ ਕਿ ਸਾਨੂੰ ਜੇ ਸਾਡੇ ਆਪਣੇ ਕੰਮ ਕਰਨ ਦੇ ਅੱਡੇ 'ਚ ਆਣ ਕੇ ਸਾਨੂੰ ਹੱਥ ਪਾ ਜਾਵੇ ਤਾਂ ਇਹ ਚੀਜ਼ ਚੰਗੀ ਥੋੜ੍ਹੀ ਹੈਗੀ ਭਾਅ ਜੀ।
ਹੂੰ ਕਿੰਨੀ ਦੇਰ ਤੋਂ ਭਾਈ ਇੱਥੇ ਕੰਟੀਨ ਚਲਾ ਰਹੇ?
ਭਾਈ ਇਸ ਸਾਲ ਹੋ ਚੱਲਾ ਸਾਨੂੰ, ਸੱਤ ਅੱਠ ਮਹੀਨੇ ਤੋਂ ਉੱਤੇ ਹੋ ਚੁੱਕੇ ਆ ਕੰਟੀਨ ਨੂੰ।
ਅੱਗੇ ਵੀ ਕਦੀ ਇਸ ਤਰ੍ਹਾਂ ਹੀ ਕੋਈ- ਕੋਈ-
ਨਹੀਂ, ਅੱਗੇ ਸਾਨੂੰ ਦੋ ਤਿੰਨ ਵਾਰੀ ਆਏ ਆ, ਬਾਹਰ ਬੰਦੇ ਖਲੋਂਦੇ ਆ, ਆਪਾਂ ਦੇਖਦੇ ਹਾਂ ਅਤੇ ਜਦੋਂ ਨੂੰ ਆਪਾਂ ਇਕੱਠੇ ਹੁੰਦੇ ਉੱਦਾਂ ਤਾਂ ਸਾਰੇ ਜਾਣੇ, ਉਹ ਉਦੋਂ ਤਾਂ ਕੋਈ ਨਹੀਂ ਆਉਂਦਾ, ਬਟ ਅੱਜ ਇਕੱਲੇ ਨੂੰ ਦੇਖ ਕੇ ਫੇਰ ਪੈ ਗਏ ਆ।
ਹੂੰ ਹੂੰ
ਦੋ ਤਿੰਨ ਵਾਰੀ ਇਹ ਗੱਲ ਹੋਈ ਆ, ਪਰਸੋਂ ਚੌਥ ਵੀ ਹੋਈ ਇਹਦੇ ਨਾਲ ਅਤੇ ਉਦੋਂ ਕੁਛ ਨਹੀਂ ਹੋਇਆ ਅਤੇ ਅੱਜ ਬੜੀ
ਹੂੰ ਝਗੜੇ ਦਾ
ਹਥਿਆਰ ਵੀ ਲੈ ਕੇ ਆਏ ਸੀ?
ਮੁਸ਼ਕਿਲ ਵਜੇ ਹਥਿਆਰ ਲੈ ਕੇ ਆਏ ਕਹਿੰਦੇ ਆ। ਦੇਖੋ, ਬਾਕੀ ਆਪਾਂ ਕੱਲ੍ਹ ਵੀਡੀਓ ਵਿਖਾ ਕੇ ਸਾਰੀ ਕਢਾ ਕੇ ਤੁਹਾਨੂੰ ਦੇਵਾਂਗੇ, ਨਹੀਂ ਤਾਂ ਹਾਂਜੀ ਹਾਂਜੀ ਪਹਿਲਾਂ ਦੀ ਪਲੈਨਿੰਗ ਆ ਭਾਈ, ਇੱਦਾਂ ਥੋੜ੍ਹੀ ਕੋਈ ਆ ਜਾਂਦਾ ਹੁੰਦਾ।
ਮਤਲਬ ਪਹਿਲਾਂ ਪਲੈਨਿੰਗ ਕਰਕੇ ਰੱਖੀ ਸੀ ਉਹਨਾਂ ਨੇ?
ਉਹ ਝਗੜੇ ਦਾ ਕਾਰਨ ਕੀ ਕੀ ਬਾਰ-ਬਾਰ ਕਿਉਂ ਟਾਰਗੇਟ ਕੀਤਾ ਜਾਂਦਾ ਇਸ ਤਰ੍ਹਾਂ ਦੇ?
ਸਰ ਕੀ ਕਹਿੰਦੇ, ਤਰੱਕੀ ਥੋੜ੍ਹੀ ਦੀ ਕਿਸੇ ਦੀ ਦੇਖੀ ਥੋੜ੍ਹੀ ਜਾਂਦੀ ਆ।
ਹੂੰ
ਬੰਦਾ ਕੰਮ ਕਰਨ ਦਿਆ, ਛੋਟਾ ਭਰਾ ਮੇਰਾ ਕੰਮ ਕਰਨ ਦਿਆ, ਇਸੀ ਕਰਕੇ ਆ।
ਹੂੰ
ਅਗਲਾ ਕੰਮ ਕਰਨ ਦਿਆ, ਕੰਮ ਵੀ ਤਰੱਕੀ ਨਹੀਂ ਦੇਖੀ ਜਾਂਦੀ ਇੱਕ ਦੂਜੇ ਬੰਦਿਆਂ ਕੋਲੋਂ, ਕੀ ਕਰ ਸਕਦੇ ਅਸੀਂ ਵਿੱਚ ਉਹਦੇ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਰ ਸਾਨੂੰ ਤਾਂ ਖਤਰਾ ਹੈਗਾ ਉਹਨਾਂ ਕੋਲੋਂ। ਸਾਨੂੰ ਬਸ ਆਹੀ ਆ ਮੰਗ ਸਾਡੀ ਆਹੀ ਆ ਕਿ ਸਾਡਾ ਸਾਥ ਦਿੱਤਾ ਜਾਵੇ ਗੌਰਮੈਂਟ ਵੱਲੋਂ ਪੂਰਾ, ਪੁਲਿਸ ਡਿਪਾਰਟਮੈਂਟ ਸਾਡੇ ਨਾਲ ਸਾਥ ਦੇਵੇ।
ਪੁਲਿਸ ਨੂੰ ਤੁਹਾਡੇ ਵੱਲੋਂ ਭਾਈ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ ਹਾਂਜੀ ਕੰਪਲੇਂਟ ਦਿੱਤੀ ਗਈ ਆ।
ਪੁਲਿਸ ਕਾਰਵਾਈ ਕਰ ਰਹੀ ਹੈ?
ਸਰ ਕੀ ਕਹਿੰਦੇ ਕਾਰਵਾਈ ਦੇਖੋ ਕੀ ਕਹਿੰਦੇ ਆ, ਕੱਲ੍ਹ ਦੇਖਦੇ ਹਾਂ ਜਾ ਕੇ ਇੱਕ ਵਾਰੀ। ਸਾਨੂੰ ਬਸ ਇੱਕੋ ਹੀ ਮੰਗ ਹੈਗੀ ਆ, ਜਿਹੜੀ ਕਾਰਵਾਈ ਆ ਸਾਡੇ ਕੀਤੀ ਜਾਵੇ। ਹੁਣ ਜੇ ਕੰਟੀਨ ਦੇ ਅੰਦਰ ਆਣ ਕੇ ਹਜੇ ਉੱਥੇ ਤੁਹਾਡੇ ਸਾਹਮਣੇ ਕਿ ਗਾਰਡ ਵਗੈਰਾ ਹੁੰਦੇ, ਸਿਕਿਉਰਿਟੀ ਹੁੰਦੀ ਆ, ਸਾਰਾ ਕੁਛ ਹੁੰਦਾ, ਉਹਦੇ ਬਾਹਰ ਅੰਦਰ ਆਣ ਕੇ ਹੱਥ ਪਾ ਸਕਦੇ ਅਗਲੇ, ਦਾਤਰ ਵਗੈਰਾ ਲੈ ਕੇ ਅੰਦਰ ਪੈ ਸਕਦੇ ਆ, ਬਾਹਰ ਕੀ ਹਾਲ ਹੋਏਗਾ?
ਮੁ- ਮੁਲਾਜ਼ਮ ਵੀ ਖਲੋਤੇ ਹੁੰਦੇ ਜੀ। ਹੂੰ ਮੌਕੇ ਤੇ
ਜਿਹੜੇ ਹਸਪਤਾਲ ਦੇ ਮੁਲਾਜ਼ਮ ਸੀ, ਉਹ ਨਹੀਂ ਆਏ ਛਡਾਉਣ ਲਈ ਜਾਂ ਵੇਖਣ ਲਈ?
ਸਰ ਨਹੀਂ, ਉਹ ਉਸ ਟਾਈਮ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਜਿਹੜੇ ਟੈਕਸੀ ਸਟੈਂਡ ਵਾਲੇ ਹੈਗੇ ਆ, ਇੱਧਰ ਉੱਧਰ ਦੇ ਮੁੰਡੇ ਜਿਸ ਤਰ੍ਹਾਂ ਜੋ ਸਾਨੂੰ ਜਾਣਦੇ, ਉਹ ਛੁਡਾਉਂਦੇ ਆ,
ਉਹਨਾਂ ਨੇ ਛੁਡਾਇਆ ਉਹਨਾਂ ਨੇ।
ਠੀਕ।
ਉਹਨਾਂ ਨੇ ਛੁਡਾਇਆ ਇਹਨੂੰ।
ਨਹੀਂ ਤਾਂ ਹੋਇਆ ਤੇ ਦੱਸੋ ਸਰ, ਬਾਹਰ ਹੁੰਦਾ ਤੇ ਕੌਣ ਬਚਾਉਂਦਾ ਇਹਨੂੰ? ਗੱਲ ਆ ਵਾ ਕਿ ਸਾਨੂੰ ਬੇਨਤੀ ਕੀਤੀ ਜਾਂਦੀ ਸਰਕਾਰ ਨੂੰ ਕਿ ਸਾਡਾ ਭਰਾ ਨੂੰ ਆਣ ਕੇ ਸਿਕਿਉਰਟੀ ਜਾਂ ਕੁਛ ਕੀਤਾ ਜਾਵੇ, ਅਗਲਿਆਂ ਨਾਲ ਹੱਲ ਕੀਤਾ ਜਾਵੇ, ਬਾਹਰ ਜਾਵੇ। ਸਾਡਾ ਘਰ ਵੀ ਲਾਗੇ ਆ, ਟੂ ਵੀਲਰ 'ਚ ਆਉਂਦੇ ਜਾਂਦੇ ਪਏ ਹਾਂ, ਕਾਰ 'ਚ ਕਈ ਵਾਰੀ ਆਈਦਾ, ਉੱਦਾਂ ਟੂ ਵੀਲਰ 'ਚ ਆਉਂਦੇ ਜਾਂਦੇ ਹਾਂ, ਕੋਈ ਵੀ ਹੱਥ ਪਾ ਸਕਦਾ ਇੱਦਾਂ ਦਾ। ਇਹ ਤਾਂ ਸਰ ਕੰਟੀਨ 'ਚ ਪਾ ਗਏ ਆ।
ਠੀਕ ਠੀਕ।
ਹਾਂਜੀ।
ਕੀ ਹੈ ਸਾਰਾ ਮਾਮਲਾ?
ਹਾਂਜੀ, ਇਹ ਰਾਤੀ ਅਹ, ਇੱਕ ਸਾਹਿਲ ਭੱਲੇ ਭੱਲਾ ਨਾਮ ਦਾ ਮੁੰਡਾ ਜੀ, ਉਹ ਅਹ, ਗੁਰੂ ਨਾਨਕ ਦੇਵ ਹਸਪੀਟਲ ਵਿਖੇ ਹੀ ਕੰਟੀਨ ਦਾ ਚਲਾਉਂਦਾ ਹੈ ਅਤੇ ਉਹ ਉੱਥੇ ਹੀ ਕੰਮ ਕਰਦਾ ਹੈ। ਉਹਦੇ ਨਾਲ ਪਹਿਲਾਂ ਕਿਸੇ ਅਹ, ਦੀ ਰੰਜਿਸ਼ ਹੈ ਅਤੇ ਉਹ ਇਸੇ ਕਰਕੇ ਉੱਥੇ ਇਕੱਠੇ ਹੋਏ ਅਤੇ ਬਾਅਦ ਦੇ ਵਿੱਚ ਇਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਅਤੇ ਲੜਾਈ ਹੋ ਗਈ ਬਾਅਦ 'ਚ। ਜੋ ਦੋਵੇਂ ਧਿਰਾਂ ਦੇ ਸੱਟਾਂ ਲੱਗੀਆਂ ਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੀ ਹੋਏਗੀ ਅਹ, ਸਾਨੂੰ ਰਿਜ਼ਲਟ ਆਏਗਾ, ਉਸ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਇੱਕ ਪਾਰਟੀ ਦੇ ਵੱਲੋਂ ਕਿਹਾ ਰਿਹਾ ਜਿਹੜਾ ਹਥਿਆਰ ਵੀ ਲੈ ਕੇ ਆਏ ਸੀ, ਤੇ ਕੋਈ ਕਲੀਅਰ ਹੋਇਆ ਉਹ?
ਹਾਂਜੀ, ਉਹ ਕੋਈ ਸੀਸੀਟੀਵੀ ਦੇ ਵਿੱਚ ਅਸੀਂ ਕਲੀਅਰ ਕਰਾਂਗੇ ਅਤੇ ਜੋ ਵੀ ਗੁਨਾਹਗਾਰ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।